ਸੁਰਜੀਤ ਪਾਤਰ ਨੂੰ ਆਪਾਂ ਪੜ੍ਹ ਰਹੇ ਹਾਂ। ਸੁਰਜੀਤ ਪਾਤਰ ਦੀ ਕੱਲ੍ਹ ਆਪਾਂ ਕਵਿਤਾ ਕੀਤੀ ਸੀਗੀ ਜੇ ਆਈ ਪਤਝੜ। ਅਗਲੀ ਕਵਿਤਾ ਆਪਾਂ ਪੜ੍ਹਾਂਗੇ Khtan Di Udik. Khtan Di Udik. ਇਸ ਕਵਿਤਾ ਦੇ ਵਿੱਚ ਸੁਰਜੀਤ ਪਾਤਰ ਮਾਂ ਦੇ ਪਿਆਰ ਦੀ ਗੱਲ ਕਰਦਾ ਹੈ, ਠੀਕ ਹੈ। ਵਿਦੇਸ਼ ਦੀ ਧਰਤੀ ਦੇ ਉੱਤੇ ਬੈਠਾ ਇਨਸਾਨ ਆਪਣੇ ਰਿਸ਼ਤੇਦਾਰਾਂ ਨੂੰ ਯਾਦ ਕਰਦਾ ਹੈ। ਉਹ ਚਾਹੁੰਦਾ ਹੈ ਕਿ ਮੈਨੂੰ ਦੂਰ ਬੈਠੇ ਮੇਰੇ ਰਿਸ਼ਤੇਦਾਰ, ਕਿਉਂਕਿ ਉਹ ਆਪਣੇ ਦੇਸ਼ ਵਿੱਚ ਨਹੀਂ ਰਹਿ ਰਿਹਾ, ਦੂਰ ਕਿਸੇ ਬੇਗਾਨੀ ਧਰਤੀ ਦੇ ਉੱਤੇ ਰਹਿ ਰਿਹਾ, ਸੋ ਮੈਨੂੰ ਮੇਰੇ ਰਿਸ਼ਤੇਦਾਰ, ਮੇਰੇ ਭੈਣ ਭਰਾ ਮੈਨੂੰ ਸਾਰੇ ਯਾਦ ਕਰਨ। ਪਰ ਕਿਸੇ ਦੇ ਕੋਲ ਟਾਈਮ ਨਹੀਂ ਹੁੰਦਾ, ਕਿਉਂਕਿ ਸਾਨੂੰ ਆਪ ਵੀ ਤਾਂ ਟਾਈਮ ਦੇਣਾ ਪੈਂਦਾ ਨਾ ਅਗਲੇ ਨੂੰ। ਜੇਕਰ ਮੈਂ ਕਿਸੇ ਦਾ ਟਾਈਮ ਚਾਹੁੰਦੀ ਹਾਂ ਤਾਂ ਮੈਨੂੰ ਆਪ ਵੀ ਤਾਂ ਦੇਣਾ ਪੈਣਾ ਹੈ ਨਾ। ਪਰ ਅਸੀਂ ਬੇਗਾਨੀ ਧਰਤੀ 'ਤੇ ਕਿਉਂ ਬੈਠ ਜਾਂਦੇ? ਕਿਉਂਕਿ ਆਪਾਂ ਕਮਾਈ ਕਰਨੀ ਹੈ, ਸੋ ਅਸੀਂ ਉਸੇ ਕੰਮ ਦੇ ਵਿੱਚ ਲੱਗ ਜਾਂਦੇ ਹਾਂ, ਠੀਕ ਹੈ। ਸੋ ਅਸੀਂ ਟਾਈਮ ਨਹੀਂ ਦੇ ਪਾਉਂਦੇ ਤਾਂ ਫਿਰ ਅਗਲਾ ਵੀ ਟਾਈਮ ਨਹੀਂ ਦਿੰਦਾ। ਪਰ ਇੱਕ ਮਾਂ ਐਸੀ ਹੁੰਦੀ ਹੈ ਜੋ ਸਦਾ ਹੀ ਤੁਹਾਡੇ ਲਈ ਤੜਫਦੀ ਰਹਿੰਦੀ ਹੈ, ਠੀਕ ਹੈ। ਉਹ ਹਮੇਸ਼ਾ ਯਾਦ ਕਰਦੀ ਰਹਿੰਦੀ ਹੈ। ਚਿੱਠੀ ਪੱਤਰ, ਖੈਰ ਹੁਣ ਤਾਂ ਫੋਨ ਆ ਗਏ ਆ, ਹੈ ਨਾ, ਮੰਮੀਆਂ ਨੂੰ ਵੀ ਆਉਂਦੇ ਫੋਨ ਚਲਾਉਣੇ, ਪਰ ਪਹਿਲੇ ਸਮੇਂ ਹੁੰਦੇ ਸੀਗੇ ਚਿੱਠੀ। ਜੇ ਮਾਂ ਨੂੰ ਨਹੀਂ ਵੀ ਲਿਖਣੀ ਆਉਂਦੀ ਤਾਂ ਕਿਸੇ ਨਾ ਕਿਸੇ ਕੋਲ, ਪਿੰਡ ਦੇ ਪੜ੍ਹੇ ਲਿਖੇ ਕੋਲ ਜਾ ਕੇ ਉਹ ਬੈਠ ਜਾਂਦੀ ਹੁੰਦੀ ਸੀਗੀ, ਲਿਖਵਾਉਂਦੀ ਹੁੰਦੀ ਸੀਗੀ, ਹੈ ਨਾ, ਜਾਂ ਪੁੱਤ ਦੀ ਆਣੀ ਉਹਨੂੰ ਪੜ੍ਹਾਉਣਾ, ਠੀਕ ਹੈ। ਦੇਖਦੇ ਕੀ ਕਹਿੰਦਾ ਸੁਰਜੀਤ ਪਾਤਰ, ਲਿਖਦਾ ਹੈ ਖ਼ਤਾਂ ਦੀ ਉਡੀਕ ਦੇ ਵਿੱਚ, ਕਹਿੰਦਾ ਇਸ ਨਗਰੀ ਤੇਰਾ ਜੀ ਨਹੀਂ ਲੱਗਦਾ, ਇੱਕ ਚੜ੍ਹਦੀ ਇੱਕ ਲਹਿੰਦੀ ਏ, ਤੈਨੂੰ ਰੋਜ਼ ਉਡੀਕ ਖ਼ਤਾਂ ਦੀ ਸਿਖਰ ਦੁਪਹਿਰੇ ਰਹਿੰਦੀ ਏ। ਬੇਗਾਨੀ ਧਰਤੀ ਦੇ ਉੱਤੇ ਬੈਠਾ ਇਨਸਾਨ, ਉਹਦਾ ਜੀ ਨਹੀਂ ਲੱਗਦਾ। ਉਤਾਰ ਚੜ੍ਹਾਅ ਜ਼ਿੰਦਗੀ 'ਚ ਆਉਂਦੇ ਆ ਨਾ, ਕਿਉਂਕਿ ਆਪਣੇ ਕੋਲ ਇੱਥੇ ਤਾਂ ਅਗਰ ਕੋਈ ਕੁਛ ਵੀ ਤਕਲੀਫ ਹੁੰਦੀ ਹੈ ਤਾਂ ਤੁਹਾਡੇ ਆਪਣੇ ਘਰ ਦੇ ਤੁਹਾਡੇ ਨਾਲ ਬੈਠੇ ਹੁੰਦੇ ਆ, ਤੁਹਾਡਾ ਹੱਥ ਫੜ ਕੇ, ਤੁਹਾਡੇ ਸਿਰ ਦੇ ਉੱਤੇ ਕਈਆਂ ਦੇ ਸਿਆਣਿਆਂ ਦੇ ਹੱਥ ਹੁੰਦੇ ਆ, ਠੀਕ ਹੈ। ਭੈਣ ਭਰਾ ਤੁਹਾਡੇ ਨਾਲ ਬੈਠਦੇ ਆ ਕਿ ਆਪਾਂ ਸਾਰੇ ਇਹ ਵੇਲਾ ਰਲ ਕੇ ਲੰਘਾਵਾਂਗੇ। ਪਰ ਬਾਹਰ ਜਦੋਂ ਤੁਸੀਂ ਜਾਂਦੇ ਹੋ, ਕਹਿੰਦਾ ਇਸ ਨਗਰੀ ਤੇਰਾ ਜੀ ਨਹੀਂ ਲੱਗਦਾ, ਉੱਥੇ ਨਹੀਂ ਜੀ ਲੱਗਦਾ। ਖੁਸ਼ੀਆਂ ਦਾ ਵੇਲਾ ਤਾਂ ਬਹੁਤ ਆਰਾਮ ਦੇ ਨਾਲ ਟੱਪ ਜਾਂਦਾ, ਪਰ ਦੁੱਖ ਤਕਲੀਫ ਦਾ ਵੇਲਾ ਬਹੁਤ ਮੁਸ਼ਕਿਲ ਹੁੰਦਾ। ਕਹਿੰਦਾ ਇੱਕ ਚੜ੍ਹਦੀ ਇੱਕ ਲਹਿੰਦੀ ਹੈ, ਕਦੇ ਚੜ੍ਹਾਅ ਆ ਜਾਂਦਾ ਤੇ ਕਦੇ ਉਤਰਾਅ ਆ ਜਾਂਦਾ, ਲਹਿੰਦੇ ਵੱਲ ਨੂੰ ਹੋ ਜਾਂਦਾ ਬੰਦਾ। ਕਹਿੰਦਾ ਤੈਨੂੰ ਰੋਜ਼ ਉਡੀਕ ਖ਼ਤਾਂ ਦੀ ਸਿਖਰ ਦੁਪਹਿਰੇ ਰਹਿੰਦੀ ਹੈ। ਸਿਖਰ ਦੁਪਹਿਰ, ਠੀਕ ਹੈ। ਇਨਸਾਨ ਨੂੰ ਸਾਰੀ ਉਮਰ ਬਾਹਰ ਰਹਿੰਦੇ ਹੋਏ ਬੇਗਾਨੀ ਧਰਤੀ ਦੇ ਉੱਤੇ ਆਪਣੇ ਪਿਆਰਿਆਂ ਦੇ ਖ਼ਤਾਂ ਦੀ ਉਡੀਕ ਰਹਿੰਦੀ ਹੈ। ਕਹਿੰਦਾ ਇੱਕ ਖਤ ਆਵੇ ਧੁੱਪ ਦਾ ਲਿਖਿਆ ਮਹਿੰਦੀ ਰੰਗੇ ਪੰਨੇ ਤੇ, ਤੇਰੇ ਵਿਹੜੇ ਬੂਟਾ ਬਣ ਕੇ ਉੱਗ ਆਵਾਂ ਜੇ ਮੰਨੇ ਤੇ।
ਹੁਣ ਇੱਕ ਖਤ ਉਹ ਕੀ ਸੋਚਦਾ ਕਿ ਮੇਰੀ ਧੁੱਪ ਵਰਗੀ ਸੁਨੱਖੀ ਮੇਰੀ ਵਾਈਫ ਮੈਨੂੰ ਖਤ ਲਿਖੇ, ਠੀਕ ਹੈ, ਮੇਰੀ ਪਤਨੀ ਮੈਨੂੰ ਖਤ ਲਿਖੇ। ਖਤ ਲਿਖੇ ਉਹ ਮਹਿੰਦੀ ਰੰਗੇ ਪੰਨੇ ਦੇ ਉੱਤੇ, ਬਹੁਤ ਸੋਹਣੇ ਪੰਨੇ ਦੇ ਉੱਤੇ ਉਹ ਖਤ ਲਿਖੇ ਤੇ ਉਹਦੇ ਵਿੱਚ ਪਿਆਰੇ ਪਿਆਰੇ ਸ਼ਬਦ ਹੋਣ, ਕੁਛ ਪਿਆਰੀ ਪਿਆਰੀ ਜਿਹੀ ਮੰਗ ਹੋਵੇ। ਕਿਆ ਕਹੇ ਉਹ, ਤੇਰੇ ਵਿਹੜੇ ਬੂਟਾ ਬਣ ਕੇ ਉੱਗ ਆਵਾਂ ਜੇ ਮੰਨੇ ਤੇ। ਜੇ ਤੂੰ ਕਵੇਂ ਨਾ, ਤੇਰੇ ਵਿਹੜੇ ਦੇ ਵਿੱਚ ਮੈਂ ਬੂਟਾ ਬਣ ਕੇ ਉੱਗ ਆਵਾਂ, ਤੇਰੇ ਸਾਹਮਣੇ ਹੀ ਰਵਾਂ, ਠੀਕ ਹੈ। ਸੋ ਹੁਣ ਉਹ ਪਤੀ ਆਪਣੀ ਪਤਨੀ ਵੱਲੋਂ ਇਸ ਤਰ੍ਹਾਂ ਦਾ ਖੱਤ ਭਾਲਦਾ ਹੈ ਕਿ ਮੈਂ ਤਾਂ ਤੇਰੇ ਸਾਹਮਣੇ ਹੀ ਬੈਠ ਕੇ ਤੈਨੂੰ ਦੇਖਣਾ ਚਾਹੁੰਦੀ ਹਾਂ, ਤੂੰ ਵੀ ਮੇਰੇ ਨੇੜੇ ਨੇੜੇ ਹੀ ਰਵੇਂ, ਠੀਕ ਹੈ। ਸੋ ਜੇ ਤੂੰ ਕਵੇਂ, ਤੇਰੇ ਵਿਹੜੇ 'ਚ ਮੈਂ ਬੂਟਾ ਬਣ ਕੇ ਉੱਗ ਸਕਦੀ ਹਾਂ, ਠੀਕ ਹੈ। ਸੋ ਜੇਕਰ ਇਹ ਪਤਨੀ ਆਪਣੇ ਪਤੀ ਨੂੰ ਇੰਨੇ ਸੋਹਣੇ ਸ਼ਬਦ ਲਿਖੇ ਤਾਂ ਵੈਸੇ ਹੀ ਬੰਦਾ ਆਨੰਦਿਤ ਹੋ ਜਾਂਦਾ, ਕਿੰਨੇ ਦਿਨ ਉਸੇ ਹੀ ਸਰੂਰ ਦੇ ਵਿੱਚ ਫਿਰਦਾ ਰਹਿੰਦਾ, ਹਰ ਤਰ੍ਹਾਂ ਦਾ ਦੁੱਖ ਤਕਲੀਫ ਹੈ ਨਾ, ਸਭ ਕੁਝ ਖਤਮ ਹੋ ਜਾਂਦਾ। ਕਹਿੰਦਾ ਇੱਕ ਖਤ ਆਵੇ ਮਾਂ ਜਾਈ ਦਾ, ਬਾਂਝ ਵਿਜੋਗਣ ਰੁੱਤੇ ਵੀ, ਵੀਰਾ ਪੱਤ ਸ਼ਰੀਂਹ ਦੇ ਵੱਜ ਗਏ ਮੇਰੇ ਬੂਹੇ ਉੱਤੇ ਵੀ। ਸੋ ਇੱਕ ਭੈਣ ਦੁਖੀ ਹੈ ਵਿਚਾਰੀ। ਕਾਹਤੇ ਦੁਖੀ ਹੈ? ਕਿਉਂਕਿ ਉਹ ਬਾਂਝ ਹੈ। ਬਾਂਝ ਮਤਲਬ ਉਹਦੇ ਬੱਚਾ ਹੈ ਨਹੀਂ, ਔਲਾਦ ਹੈ ਨਹੀਂ। ਸੋ ਹੁਣ ਇੱਕ ਖੱਤ ਉਸ ਭੈਣ ਵੱਲੋਂ ਵੀ ਉਹ ਆਸ ਕਰਦਾ ਹੈ ਕਿ ਆਵੇ। ਕਹਿੰਦਾ ਇੱਕ ਖੱਤ ਆਵੇ ਮਾਂ ਜਾਈ ਦਾ, ਮਾਂ ਜੰਮੀ ਮੇਰੀ ਭੈਣ ਹੈ ਨਾ, ਮੇਰੀ ਮਾਂ ਦੀ ਧੀ ਦਾ ਵੀ ਆਵੇ, ਜਿਹੜੀ ਕਿ ਇਸ ਕਰਕੇ ਦੁਖੀ ਹੈ ਕਿਉਂਕਿ ਉਹਦੇ ਕੋਈ ਔਲਾਦ ਨਹੀਂ ਹੈ। ਤੇ ਉਹਦਾ ਖੱਤ ਕਿਸ ਤਰ੍ਹਾਂ ਦਾ ਆਵੇ, ਉਹਦੇ ਵਿੱਚ, ਉਸ ਖੱਤ ਵਿੱਚ ਕੀ ਲਿਖਿਆ ਹੋਵੇ? ਵੀਰਾ ਪੱਤ ਸ਼ਰੀਂਹ ਦੇ ਵੱਜ ਗਏ ਮੇਰੇ ਬੂਹੇ ਉੱਤੇ ਵੀ। ਸਾਡੇ ਪੰਜਾਬ ਦੇ ਵਿੱਚ ਸ਼ਗਨ ਮੰਨਿਆ ਜਾਂਦਾ ਜਦੋਂ ਬੱਚਾ ਹੁੰਦਾ, ਤੁਸੀਂ ਦੇਖਿਆ ਹੋਣਾ ਅੰਬ ਦੇ ਪੱਤੇ ਵੀ ਟੰਗੇ ਹੁੰਦੇ ਆ, ਕੇਲਿਆਂ ਦੇ ਵੀ ਲਾ ਲੈਂਦੇ ਆ, ਸ਼ਰੀਂਹ ਦੇ ਪੱਤੇ ਵੀ ਬੱਝਦੇ ਆ ਜਦੋਂ ਸ਼ਗਨਾਂ ਦਾ ਵੇਲਾ ਹੋਵੇ, ਜਦੋਂ ਕੁਛ ਸ਼ੁਭ ਪਰਮਾਤਮਾ ਵੱਲੋਂ ਤੁਹਾਡੇ ਘਰ ਦੇ ਵਿੱਚ ਹੋਇਆ ਹੋਵੇ। ਸੋ ਕਹਿੰਦਾ ਉਸ ਖੱਤ ਵਿੱਚ ਕੀ ਲਿਖਿਆ ਹੋਇਆ ਹੋਵੇ ਮੇਰੀ ਭੈਣ ਨੇ ਕਿ ਮੇਰੇ ਬੂਹੇ ਦੇ ਉੱਤੇ ਵੀ, ਮੇਰੇ ਦਰਵਾਜ਼ੇ ਦੇ ਉੱਤੇ ਵੀ ਸ਼ਗਨਾਂ ਦੇ ਸ਼ਰੀਂਹ ਦੇ ਪੱਤੇ ਬੱਝ ਚੁੱਕੇ ਆ, ਭਾਵ ਉਹਦੇ ਘਰ ਵੀ ਔਲਾਦ ਹੋ ਚੁੱਕੀ, ਠੀਕ ਹੈ। ਸੋ ਇਸ ਤਰ੍ਹਾਂ ਦੀਆਂ ਖੁਸ਼ੀਆਂ ਵਾਲਾ ਉਹ ਖੱਤ ਭਾਲਦਾ ਹੈ। ਕਹਿੰਦਾ ਇੱਕ ਖਤ ਆਵੇ ਜਿਸ ਵਿੱਚ ਹੋਵੇ ਤੇਰੇ ਨਾਂ ਇਤਿਹਾਸ ਦਾ ਬੋਲ, ਤੇਰੀ ਰਚਨਾ ਦੀ ਵਡਿਆਈ, ਤੇਰੇ ਮਹਾਂ ਵਿਕਾਸ ਦਾ ਬੋਲ। ਸੋ ਇੱਕ ਚਿੱਠੀ ਕਿੱਦਾਂ ਦੀ ਆਵੇ? ਕਿਉਂਕਿ ਬੇਗਾਨੀ ਧਰਤੀ ਦੇ ਉੱਤੇ ਬੈਠਾ ਬੰਦਾ ਕਵੀ ਹੈ, ਬਹੁਤ ਅੱਛੀ ਰਚਨਾ ਕਰ ਲੈਂਦਾ, ਬਹੁਤ ਸੋਹਣਾ ਲਿਖ ਲੈਂਦਾ। ਸੋ ਉਹਨੂੰ ਇਹ ਵੀ ਆਸ ਹੈਗੀ ਹੈ ਵੀ ਇੱਕ ਖੱਤ ਉਹਨਾਂ ਦੇ ਪ੍ਰਸ਼ੰਸਕਾਂ ਵੱਲੋਂ ਵੀ ਆਉਣਾ ਚਾਹੀਦਾ। ਜਿਹੜਾ ਬੰਦਾ ਲਿਖ ਲੈਂਦਾ ਨਾ, ਗੀਤ ਗਾ ਲੈਂਦਾ, ਉਹਦੇ ਲਈ ਬਹੁਤ ਬਹੁਮੁੱਲੇ ਹੁੰਦੇ ਆ ਉਹਦੇ ਸਰੋਤੇ, ਉਹਨੂੰ ਸੁਣਨ ਵਾਲੇ, ਉਹਨੂੰ ਪੜ੍ਹਨ ਵਾਲੇ, ਠੀਕ ਹੈ। ਸੋ ਇੱਕ ਖੱਤ ਕਹਿੰਦਾ ਇਸ ਤਰ੍ਹਾਂ ਦਾ ਵੀ ਹੋਵੇ ਜਿਹਦੇ ਵਿੱਚ ਕੋਈ ਇਤਿਹਾਸਕ ਗੱਲ, ਮਤਲਬ ਬੜੀ ਮਹਾਨ ਗੱਲ ਕਹੀ ਹੋਵੇ, ਜੋ ਤੁਹਾਨੂੰ ਇਸ ਧਰਤੀ ਦਾ, ਉਸ ਇਲਾਕੇ ਦਾ ਵਧੀਆ ਕਵੀ ਦੱਸਦੀ ਹੋਵੇ। ਜਿਵੇਂ ਵਾਰਿਸ ਸ਼ਾਹ, ਪੀਲੂ, ਬਹੁਤ ਬੜੇ ਬੜੇ, ਭਾਈ ਵੀਰ ਸਿੰਘ, ਬਹੁਤ ਬੜੇ ਬੜੇ ਲਿਖਾਰੀ ਹੋਏ ਆ। ਸੋ ਕਹਿੰਦਾ ਕੋਈ ਇਸੇ ਤਰ੍ਹਾਂ ਦਾ ਖੱਤ ਮੈਨੂੰ ਆਵੇ ਜਿਹਦੇ ਵਿੱਚ ਮੇਰੀ ਰਚਨਾ ਦੀ ਵਡਿਆਈ, ਜੋ ਮੈਂ ਲਿਖਦਾ ਉਹਦੀ ਵਡਿਆਈ ਕੀਤੀ ਹੋਵੇ, ਤੇਰੇ ਮਹਾਂ ਵਿਕਾਸ ਦੀ ਗੱਲ, ਵੀ ਤੂੰ ਇਸ ਰਚਨਾ ਦੇ ਸਹਾਰੇ ਬੜਾ ਵਿਕਾਸ ਕੀਤਾ, ਬੜੇ ਲੋਕਾਂ ਦੇ ਦਿਲਾਂ ਦੇ ਵਿੱਚ ਜਗ੍ਹਾ ਬਣਾਈ। ਸੋ ਇਸ ਤਰ੍ਹਾਂ ਦੇ ਪੱਤਰ ਦੀ ਵੀ ਉਡੀਕ ਬੇਗਾਨੀ ਧਰਤੀ ਦੇ ਉੱਤੇ ਬੈਠਾ ਇਨਸਾਨ ਕਰਦਾ। ਕਹਿੰਦਾ, ਇਹ ਖੱਤ ਆਵਣਗੇ ਤਾਂ ਆਖਰ ਲਿਖ ਲਿਖ ਲੋਕੀਂ ਪਾਵਣਗੇ, ਤੇਰੇ ਚਾਹੇ ਖੱਤ ਨੇ ਐਪਰ ਹੋਰ ਕਿਸੇ ਘਰ ਜਾਵਣਗੇ। ਕਹਿੰਦਾ ਇਹ ਖੱਤ ਆਣਗੇ ਜ਼ਰੂਰ, ਠੀਕ ਹੈ, ਆਖਰ ਆਣਗੇ ਜ਼ਰੂਰ, ਲਿਖ ਲਿਖ ਲੋਕੀਂ ਪਾਵਣਗੇ, ਲੋਕ ਲਿਖਣਗੇ ਵੀ ਜ਼ਰੂਰ। ਤੇਰੇ ਚਾਹੇ ਖੱਤ ਨੇ ਐਪਰ, ਇੱਛਾ ਤਾਂ ਤੇਰੀ ਹੈ ਵੀ ਇਸ ਤਰ੍ਹਾਂ ਦਾ ਖੱਤ ਮੈਨੂੰ ਆਵੇ, ਹੋਰ ਕਿਸੇ ਘਰ ਜਾਵਣਗੇ, ਪਰ ਸੌਰੀ, ਤੇਰੇ ਘਰ ਨਹੀਂ ਆਣੇ ਇਹ ਵਾਲੇ ਖੱਤ, ਕਿਸੇ ਹੋਰ ਦੇ ਘਰ ਜਾਣਗੇ। ਠੀਕ ਹੈ, ਸ਼ਾਇਦ ਇੱਥੇ ਕਵੀ ਇਹ ਕਹਿ ਰਿਹਾ ਜਿਹੜਾ ਸਮਾਂ ਦਊਗਾ, ਹੈ ਨਾ। ਹੁਣ ਜੇਕਰ ਮੈਂ ਬੇਗਾਨੀ ਧਰਤੀ ਦੇ ਉੱਤੇ ਚਲੇ ਜਾਣਾ ਤਾਂ ਫਿਰ ਮੈਂ ਆ ਕੇ ਪੁੱਛ ਗਿੱਛ ਕਰਾਂ ਆਪਣੇ ਸਾਥੀਆਂ ਦੀ ਵੀ, ਉਹਨਾਂ ਦੇ ਵੀ ਦੁੱਖ ਸੁੱਖ ਦੇ ਵਿੱਚ ਮੈਂ ਉਹਨਾਂ ਦਾ ਸਾਥ ਦੇਵਾਂ, ਮੈਂ ਵੀ ਚਿੱਠੀ ਪੱਤਰ ਲਿਖਾਂ, ਹੈ ਨਾ। ਸ਼ਾਇਦ ਇੱਥੇ ਕਵੀ ਇਹ ਕਹਿ ਰਿਹਾ, ਠੀਕ ਹੈ। ਸੋ ਕਹਿੰਦਾ ਆਊਗੇ ਤਾਂ ਜ਼ਰੂਰ ਇਸ ਤਰ੍ਹਾਂ ਦੇ ਖੱਤ, ਪਰ ਤੇਰੇ ਘਰ ਨਹੀਂ ਆਣੇ, ਉਹ ਕਿਸੇ ਹੋਰ ਦੇ ਘਰ ਜਾਣਗੇ। ਕਹਿੰਦਾ ਪਰ ਤੂੰ ਆਸ ਨਾ ਛੱਡੀਂ ਆਖਰ, ਆਸ ਬੰਦੇ ਨੂੰ ਜ਼ਿੰਦਗੀ 'ਚ ਕਦੇ ਨਹੀਂ ਛੱਡਣੀ ਚਾਹੀਦੀ, ਹੈ ਨਾ। ਕਹਿੰਦਾ ਤੂੰ ਆਸ ਨਾ ਛੱਡੀਂ, ਤੈਨੂੰ ਵੀ ਖੱਤ ਆਵੇਗਾ, ਠੀਕ ਹੈ। ਇੱਦਾਂ ਨਹੀਂ ਹੈ ਕਿ ਤੈਨੂੰ ਕੋਈ ਖੱਤ ਹੀ ਨਹੀਂ ਆਉਣਾ, ਤੈਨੂੰ ਵੀ ਆਊਗਾ। ਤੇਰਾ ਲੱਗਦਾ ਕੋਈ ਤਾਂ ਆਖਰ ਲਿਖ ਲਿਖ ਚਿੱਠੀਆਂ ਪਾਵੇਗਾ। ਕੋਈ ਤਾਂ ਹੋਊਗਾ ਨਾ ਜੋ ਤੇਰਾ ਕੁਛ ਲੱਗਦਾ ਹੋਊਗਾ, ਹਰੇਕ ਦਾ ਕੋਈ ਨਾ ਕੋਈ ਕੁਛ ਲੱਗਦਾ ਹੁੰਦਾ ਹੈ ਜੋ ਤੁਹਾਨੂੰ ਦਿਲੋਂ, ਠੀਕ ਹੈ, ਹਰ ਤਰ੍ਹਾਂ ਦੇ ਨਾਲ ਉਹ ਸਨੇਹ ਕਰਦਾ, ਪਿਆਰ ਕਰਦਾ। ਕਹਿੰਦਾ ਖੱਤ ਆਵੇਗਾ ਰਾਤ ਬਰਾਤੇ, ਖੱਤ ਆਵੇਗਾ ਅੰਮੀ ਦਾ। ਬਸ ਇੱਕ ਇਹੀ ਸ਼ੈ ਹੈ ਇੱਕ ਦੁਨੀਆ ਦੇ ਵਿੱਚ ਜਿਹਨੂੰ ਕਈ ਵਾਰੀ ਆਪਾਂ ਕਹਿੰਦੇ ਰੱਬ ਤੋਂ ਵੀ ਉੱਚੀ ਸ਼ੈ ਮਾਂ ਹੈ। ਦੁਨੀਆ ਜਦੋਂ ਤੁਹਾਨੂੰ ਵਿਸਾਰ ਦਿੰਦੀ ਹੈ, ਭੁੱਲ ਜਾਂਦੀ ਹੈ, ਤੁਹਾਡੇ ਦੁੱਖਾਂ ਦੀ ਕਿਸੇ ਨੂੰ ਪਰਵਾਹ ਨਹੀਂ ਹੁੰਦੀ, ਤਾਂ ਇੱਕ ਮਾਂ ਹੁੰਦੀ ਹੈ ਜਿਹਨੂੰ ਤੁਹਾਡੇ ਦੁੱਖ ਤਕਲੀਫ, ਤੁਸੀਂ ਜੋ ਮਰਜ਼ੀ ਉਹਦੇ ਨਾਲ ਸਲੂਕ ਕਰੀ ਜਾਓ, ਪਰ ਉਹ ਤੁਹਾਡੇ ਦੁੱਖਾਂ ਦਰਦਾਂ ਨੂੰ ਸਮਝਦੀ ਹੈ। ਸੋ ਕਹਿੰਦਾ ਖੱਤ ਜ਼ਰੂਰ ਆਊਗਾ, ਤੇ ਕਿਹਦਾ ਆਊਗਾ? ਕਹਿੰਦਾ ਤੈਨੂੰ ਖੱਤ ਆਊਗਾ ਤੇਰੀ ਅੰਮੀ ਦਾ ਆਊਗਾ, ਮਾਂ ਦਾ ਆਏਗਾ। ਕਹਿੰਦਾ ਪੁੱਤਰਾ ਇਉਂ ਨਹੀਂ ਭੁੱਲ ਜਾਈਦਾ। ਹੁਣ ਉਸ ਖੱਤ ਦੇ ਵਿੱਚ ਮਾਂ ਕੀ ਲਿਖੇਗੀ? ਪੁੱਤਰਾ ਇਉਂ ਨਹੀਂ ਭੁੱਲ ਜਾਈਦਾ, ਜਿਹੜੀ ਕੁੱਖੋਂ ਜੰਮੀ ਦਾ, ਖੜਾ ਖੜੋਤਾ ਹਾਲ ਤਾਂ ਪੁੱਛ ਜਾ, ਬੁੱਢੀ ਜਾਨ ਨਿਕੰਮੀ ਦਾ, ਉਮਰਾਂ ਵਾਂਗੂ ਅੰਤ ਵੀ ਹੁੰਦਾ, ਕਿਤੇ ਉਦਾਸੀ ਲੰਮੀ ਦਾ। ਸੋ ਹੁਣ ਮਾਂ ਕੀ ਕਹੂਗੀ ਕਿ ਪੁੱਤ ਇਸ ਤਰ੍ਹਾਂ ਭੁੱਲੀਦਾ ਨਹੀਂ ਹੁੰਦਾ, ਹੈ ਨਾ। ਕਹਿੰਦਾ ਜਿਹੜੀ ਕੁੱਖੋਂ ਜੰਮੀ ਦਾ, ਜਿਸ ਕੁੱਖ ਦੇ ਵਿੱਚੋਂ ਜਨਮ ਲਿਆ ਹੋਵੇ ਤੁਸੀਂ ਉਸ ਕੁੱਖ ਨੂੰ ਕਿਵੇਂ ਭੁੱਲ ਸਕਦੇ ਹੋ? ਜਿਸ ਮਾਂ ਨੇ ਤੁਹਾਨੂੰ ਇਸ ਜੋਗੇ ਕੀਤਾ ਹੋਵੇ ਕਿ ਤੁਸੀਂ ਆਪਣੇ ਪੈਰਾਂ ਤੇ ਖੜ੍ਹ ਸਕਦੇ ਹੋ, ਤੁਸੀਂ ਉਸ ਮਾਂ ਨੂੰ ਕਿਵੇਂ ਭੁੱਲ ਸਕਦੇ ਹੋ? ਸੋ ਇਸ ਕੁੱਖ ਨੂੰ ਕਹਿੰਦੀ ਭੁੱਲੋ ਨਾ, ਖੜਾ ਖਲੋਤਾ ਹਾਲ ਤਾਂ ਪੁੱਛ ਜਾ, ਚੱਲ ਤੂੰ ਮੇਰੇ ਕੋਲ ਰਹਿ ਨਾ, ਠੀਕ ਹੈ, ਜ਼ਿਆਦਾ ਸਮਾਂ ਨਾ ਦੇ, ਖੜਾ ਖਲੋਤਾ ਹੀ ਆ ਜਾ, ਕੁਛ ਸੈਕਿੰਡਸ ਦੇ ਲਈ, ਕੁਛ ਮਿੰਟਾਂ ਦੇ ਲਈ ਆ ਜਾ, ਹੈ ਨਾ, ਬਸ ਮੇਰਾ ਹਾਲ ਪੁੱਛ ਜਾ, ਬੁੱਢੀ ਜਾਨ ਨਿਕੰਮੀ ਦਾ। ਕਿਉਂਕਿ ਕਿੰਨਾ ਕੁ ਟਾਈਮ ਰਹੇਗੀ ਬੁੱਢੀ ਜਾਨ, ਕੁਛ ਕਰਨ ਜੋਗੀ ਨਹੀਂ ਹੁੰਦੀ ਬੁੱਢੀ ਮਾਂ, ਮੰਜੇ ਦੇ ਉੱਤੇ ਬੈਠ ਕੇ ਬਸ ਯਾਦ ਕਰਦੀ ਆਪਣੇ ਬੱਚਿਆਂ ਨੂੰ, ਹੈ ਨਾ। ਸੋ ਕਹਿੰਦੀ ਉਮਰਾਂ ਵਾਂਗੂ ਅੰਤ ਵੀ ਹੁੰਦਾ ਕਿਤੇ ਉਦਾਸੀ ਲੰਮੀ ਦਾ। ਹੁਣ ਉਮਰ ਦਾ ਤਾਂ ਅੰਤ ਹੋ ਜਾਣਾ ਕਿਉਂਕਿ ਮਾਂ ਬੁੱਢੀ ਹੋ ਚੁੱਕੀ ਹੈ, ਇੱਕ ਦਿਨ ਉਹਨੇ ਮਰ ਜਾਣਾ, ਪਰ ਕਹਿੰਦੀ ਕਿਤੇ ਉਦਾਸੀ ਦਾ ਵੀ ਤਾਂ ਹੋਊਗਾ ਹੀ ਅੰਤ। ਪੁੱਤ ਤੋਂ ਵਿਛੜੀ ਮਾਂ ਚਾਹੁੰਦੀ ਹੈ ਕਿ ਪੁੱਤ ਨੂੰ ਇੱਕ ਵਾਰੀ ਮੈਂ ਮਿਲਾਂ। ਸੋ ਕਹਿੰਦੀ ਇਸ ਉਦਾਸੀ ਦਾ ਵੀ ਤਾਂ ਅੰਤ ਕਿਤੇ ਨਾ ਕਿਤੇ ਹੋਊਗਾ, ਸੋ ਇੱਕ ਵਾਰੀ ਆ ਤੇ ਮੈਨੂੰ ਮਿਲ ਕੇ ਜਾ। ਫਿਰ ਕਹਿੰਦਾ ਖਤ ਆਵੇਗਾ ਬਹੁਤ ਕੁਵੇਲੇ, ਧਰਤੀਓਂ ਲੰਮੀ ਛਾਂ ਦਾ ਖਤ। ਕਹਿੰਦਾ ਇੱਕ ਬਹੁਤ ਕੁਵੇਲੇ, ਜਦੋਂ ਵੇਲਾ ਲੰਘ ਜਾਣਾ ਨਾ, ਫੇਰ ਇੱਕ ਖਤ ਆਣਾ। ਕਹਿੰਦਾ ਧਰਤੀਓਂ ਲੰਮੀ ਛਾਂ ਦਾ ਖੱਤ, ਚੁੱਪ ਦੇ ਸਫ਼ਿਆਂ ਉੱਤੇ ਲਿਖਿਆ, ਉਜੜੀ ਸੁੰਨ ਸਰਾਂ ਦਾ ਖੱਤ, ਇੱਕ ਬੇਨਕਸ਼ ਖਿਲਾ ਦਾ ਲਿਖਿਆ, ਤੇਰੇ ਅਸਲੀ ਨਾਂ ਦਾ ਖੱਤ, ਲੋਕ ਕਹਿਣਗੇ ਕਬਰ ਦਾ ਖੱਤ ਹੈ, ਤੂੰ ਆਖੇਂਗਾ ਮਾਂ ਦਾ ਖੱਤ। ਇੱਕ ਖੱਤ ਹਰੇਕ ਨੂੰ ਆਉਣਾ, ਉਹ ਕਿਹੜਾ ਖੱਤ ਹੋਊਗਾ? ਮੌਤ ਦਾ ਖੱਤ, ਖਿਲਾ, ਜਿੱਥੇ ਕੋਈ ਗੱਲਬਾਤ ਨਹੀਂ ਹੈ, ਠੀਕ ਹੈ, ਖਾਲੀ ਖਾਲੀ ਹੈ ਸਾਰਾ ਕੁਝ। ਉਹ ਖੱਤ ਸਾਰਿਆਂ ਦੇ ਨਾਮ ਦਾ ਆਣਾ। ਕਹਿੰਦਾ ਇਹ ਖੱਤ ਆਊਗਾ ਤੈਨੂੰ ਕਬਰਾਂ ਤੋਂ, ਠੀਕ ਹੈ, ਪਰ ਲੋਕ ਤਾਂ ਕਹਿਣਗੇ ਵੀ ਇਹ ਕਬਰਾਂ ਤੋਂ ਆਇਆ, ਵੀ ਮੌਤ ਦਾ ਖੱਤ ਹੈ, ਪਰ ਉਹ ਇਨਸਾਨ ਕੀ ਕਹੇਗਾ? ਨਹੀਂ, ਇਹ ਮੌਤ ਦਾ ਖੱਤ ਨਹੀਂ ਹੈ, ਤੂੰ ਆਖੇਂਗਾ ਮਾਂ ਦਾ ਖੱਤ। ਕਿਉਂ? ਕਿਉਂਕਿ ਮਾਂ ਨੇ ਤਾਂ ਸਭ ਤੋਂ ਪਹਿਲਾਂ ਚਲੇ ਜਾਣਾ ਉੱਥੇ। ਸੋ ਐਂਡ ਦੇ ਵਿੱਚ ਇਨਸਾਨ ਨੂੰ ਵੀ ਉਹ ਮਾਂ ਹੀ ਯਾਦ ਆਉਂਦੀ ਹੈ ਤੇ ਉਹਨੂੰ ਇਹ ਲੱਗਦਾ ਕਿ ਮੈਂ ਮਰ ਕੇ ਤਾਂ ਆਪਣੀ ਮਾਂ ਨੂੰ ਮਿਲੂੰਗਾ ਹੀ। ਸੋ ਕਹਿੰਦਾ ਇਹ ਮਾਂ ਦਾ ਖੱਤ ਤੈਨੂੰ ਲੱਗੂਗਾ। ਕਹਿੰਦਾ ਖੱਤ ਖੁੱਲੇਗਾ, ਖੱਤ ਵਿੱਚੋਂ ਇੱਕ ਹੱਥ ਉੱਠੇਗਾ ਸ਼ਾਮ ਦੀ। ਜਦੋਂ ਖੱਤ ਖੁੱਲੂਗਾ ਨਾ, ਜਿਹੜਾ ਇਹ ਮੌਤ ਵਾਲਾ ਖੱਤ ਆਣਾ, ਜਦੋਂ ਉਹ ਖੱਤ ਖੁੱਲੂਗਾ ਤਾਂ ਉਹਦੇ ਵਿੱਚੋਂ ਸ਼ਾਮ ਜਿਹਾ, ਮਤਲਬ ਕਾਲਾ ਸਿਆਹ ਇੱਕ ਹੱਥ ਉੱਠੇਗਾ, ਤੇਰੇ ਪਿੰਜਰ ਨੂੰ ਫੋਲੇਗਾ। ਇਹ ਸਰੀਰ ਹੈ, ਪਿੰਜਰਾ ਹੀ ਹੈ ਇਹਦੇ ਅੰਦਰ, ਹੋਰ ਕੀ ਹੈ? ਐਂਡ ਦੇ ਵਿੱਚ ਤਾਂ ਮਾਸ ਮੂਸ ਜਿਹਾ ਸੁੱਕ ਜਾਂਦਾ ਹੈ ਨਾ, ਐਂਡ ਦੇ ਵਿੱਚ ਖਾਲੀ ਇੱਕ ਖੋਲ ਬਚ ਜਾਂਦਾ, ਠੀਕ ਹੈ, ਪਿੰਜਰ ਬਚ ਜਾਂਦਾ। ਕਹਿੰਦਾ ਫਿਰ ਉਹ ਹੱਥ ਤੇਰੇ ਪਿੰਜਰ ਨੂੰ ਫੋਲੇਗਾ, ਬੇਕਿਰਕਾ ਬੇਰਾਮ ਜਿਹਾ, ਤੇਰੇ ਅੰਦਰ ਚੀਸ ਉੱਠੇਗੀ, ਕਿਉਂਕਿ ਉਹਦੇ 'ਚ ਕੋਈ ਸਵਾਦ ਨਹੀਂ ਹੋਣਾ, ਠੀਕ ਹੈ। ਸੋ ਹੁਣ ਕਹਿੰਦਾ ਤੇਰੇ ਅੰਦਰ ਚੀਸ ਉੱਠੇਗੀ, ਮੱਚ ਜਾਊ ਕੋਹਰਾਮ ਜਿਹਾ, ਹਲਚਲ ਮੱਚ ਜਾਣੀ ਹੈ ਪੂਰੀ ਉਹਦੇ ਨਾਲ, ਠੀਕ ਹੈ, ਇਹ ਸਰੀਰ ਦੇ ਅੰਦਰ। ਕਹਿੰਦਾ ਮੱਚ ਜਾਊ ਕੋਹਰਾਮ ਜਿਹਾ, ਤੇਰੇ ਅੰਦਰੋਂ ਪੰਛੀ ਉੱਡ ਉੱਡ ਭਰ ਜਾਊ ਅਸਮਾਨ ਜਿਹਾ। ਆਤਮਾ ਨੇ ਨਿਕਲ ਜਾਣਾ ਫਿਰ ਸਰੀਰ ਦੇ ਵਿੱਚੋਂ, ਠੀਕ ਹੈ, ਔਰ ਆਸਮਾਨ ਭਰ ਜਾਣਾ। ਕਹਿੰਦਾ ਜਿਹੜਾ ਕਦੀ ਨਹੀਂ ਸੀ ਉੱਠਿਆ, ਉੱਠੂ ਦਰਦ ਬੇਨਾਮ ਜਿਹਾ, ਪਰ ਫਿਰ ਤੇਰੀ ਤਪਦੀ ਰੂਹ ਨੂੰ ਆ ਜਾਊ ਆਰਾਮ ਜਿਹਾ। ਤਕਲੀਫ ਤਾਂ ਜ਼ਰੂਰ ਹੋਣੀ ਹੈ ਨਾ, ਪਰ ਰੂਹ ਨੂੰ ਆਰਾਮ ਆ ਜਾਣਾ। ਕਹਿੰਦਾ ਉਸ ਤੋਂ ਮਗਰੋਂ ਨਾ ਕੋਈ ਨਗਰੀ, ਹੁਣ ਮੌਤ ਤੋਂ ਬਾਅਦ ਕਿਉਂ ਬੰਦਾ ਮੌਤ ਲਈ ਭੱਜਦਾ? ਦੁਖੀ ਬੰਦਾ ਕਹਿੰਦਾ ਕਿ ਮੈਂ ਮਰ ਜਾਵਾਂ। ਕਿਉਂ? ਕਿਉਂਕਿ ਉਸ ਤੋਂ ਬਾਅਦ ਕੋਈ ਚੀਜ਼ ਮਾਇਨੇ ਨਹੀਂ ਰੱਖਦੀ, ਕਿਸੇ ਦੀ ਉਡੀਕ ਨਹੀਂ ਹੁੰਦੀ। ਕਹਿੰਦਾ ਉਸ ਤੋਂ ਮਗਰੋਂ ਨਾ ਕੋਈ ਨਗਰੀ, ਕੋਈ ਨਗਰ ਨਹੀਂ ਹੁੰਦਾ ਤੁਹਾਡਾ ਆਪਣਾ, ਨਾ ਕੋਈ ਸੰਝ ਸਵੇਰ, ਨਾ ਸਵੇਰ ਹੋਣੀ ਹੈ ਨਾ ਸ਼ਾਮ ਹੋਣੀ ਹੈ। ਕਹਿੰਦਾ ਨਾ ਕੋਈ ਫੇਰੇ ਉਡੀਕ ਖਤਾਂ ਦੀ, ਕਿਸੇ ਵੀ ਖਤ ਦੀ ਉਡੀਕ ਨਹੀਂ ਹੋਣੀ। ਕਹਿੰਦਾ ਨਾ ਕੋਈ ਤੂੰ ਨਾ ਤੇਰਾ ਜੀ, ਠੀਕ ਹੈ, ਤੇਰਾ ਕੋਈ ਵਜੂਦ ਨਹੀਂ ਹੋਣਾ। ਤੇਰੇ ਦਿਲ, ਤੇਰੇ ਜੀ ਨੇ ਜੋ ਡਿਮਾਂਡ ਕੀਤੀ, ਡਿਮਾਂਡ ਕਰਨੀ ਨਹੀਂ ਹੈ, ਜੀ ਕਿੱਥੋਂ ਹੋਊਗਾ, ਹੈ ਨਾ? ਜਾਂ ਜੀ ਨਹੀਂ ਹੈਗਾ, ਡਿਮਾਂਡ ਵੀ ਨਹੀਂ ਹੈਗੀ। ਸੋ ਕਹਿੰਦਾ ਕੁਛ ਵੀ ਨਹੀਂ ਰਹਿਣਾ ਉਸ ਵੇਲੇ। ਇਸ ਨਗਰੀ ਤੇਰਾ ਜੀ ਨਹੀਂ ਲੱਗਦਾ, ਇੱਕ ਚੜ੍ਹਦੀ ਇੱਕ ਲਹਿੰਦੀ ਏ, ਤੈਨੂੰ ਰੋਜ਼ ਉਡੀਕ ਖਤਾਂ ਦੀ ਸਿਖਰ ਦੁਪਹਿਰੇ ਰਹਿੰਦੀ ਏ। ਸੋ ਇਸ ਤਰ੍ਹਾਂ ਬੇਗਾਨੀ ਧਰਤੀ ਦੇ ਉੱਤੇ ਬੈਠਾ ਇਨਸਾਨ ਹਮੇਸ਼ਾ ਖਤਾਂ ਦੀ ਉਡੀਕ ਕਰਦਾ ਰਹਿੰਦਾ, ਪਰ ਐਂਡ ਵਾਲਾ ਖਤ ਮੌਤ ਹੀ ਹੈ। ਮੌਤ ਤੋਂ ਬਾਅਦ ਕਿਸੇ ਵੀ ਚੀਜ਼ ਦੀ ਬੰਦੇ ਨੂੰ ਡਿਮਾਂਡ ਨਹੀਂ ਰਹਿੰਦੀ। ਪਰ ਜਿਉਂਦੇ ਜੀ ਆਪਾਂ ਨੂੰ ਜ਼ਰੂਰ ਆਪਣੀ ਮਾਂ ਦਾ ਹਾਲ ਚਾਲ ਪੁੱਛਣਾ ਚਾਹੀਦਾ।
ਤੇ ਅਗਰ ਇਹ ਵੀਡੀਓ ਤੁਹਾਨੂੰ ਲਾਹੇਵੰਦ ਲੱਗੇ ਤਾਂ ਇਹਨੂੰ ਲਾਈਕ ਕਰੋ, ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।